ਤਾਂ ਦੋਸਤੋ, ਮੈਂ ਇੱਕ ਵੀਡੀਓ ਪਾਈ ਸੀਗੀ, ਮੈਂ ਆਖਿਆ ਸੀਗਾ ਵੀ ਜੇਕਰ ਤੁਸੀਂ ਇੱਕ ਕਿੱਲੇ ਦੇ ਵਿੱਚ ਸਫੈਦੇ ਲਾ ਲਓ ਤਾਂ ਤੁਹਾਨੂੰ ਪੰਜਾਂ ਸਾਲਾਂ ਦੇ ਵਿੱਚ ਬਹੁਤ ਵਧੀਆ ਇਨਕਮ ਹੋ ਸਕਦੀ ਆ। ਉਨੀ ਤੁਸੀਂ ਇਨਕਮ ਪੰਜ ਸਾਲ ਦੋ ਫਸਲਾਂ ਵਿੱਚੋਂ ਨਹੀਂ ਕੱਢ ਸਕਦੇ, ਪਰ ਅੱਜ ਮੈਂ ਤੁਹਾਨੂੰ ਅਸਲੀਅਤ ਵਿਖਾਉਣਾ। ਤਾਂ ਦੋਸਤੋ, ਆ ਕਿਸੇ ਕਿਸਾਨ ਨੇ ਵਿੱਚ ਸਫੈਦੇ ਲਾ ਰੱਖੇ ਨੇ ਦੋਸਤੋ, ਤੁਸੀਂ ਦੇਖ ਸਕਦੇ ਜੇ, ਤੇ ਵਿੱਚ ਹੈਗੀ ਆ ਕਣਕ। ਤੁਸੀਂ ਕਹਿੰਦੇ ਸੀ ਮੱਲ੍ਹੀ ਸਾਹਿਬ ਐਵੇਂ ਝੂਠਾਂ ਦੀ ਢੂਈ ਮਾਰੀ ਜਾਂਦਾ, ਆਹ ਵੇਖ ਲਓ ਤੁਹਾਡੇ ਸਾਹਮਣੇ ਵਿੱਚ ਕਣਕ ਬੀਜੀ ਹੋਈ ਆ ਤੇ ਤਿੰਨ ਚਾਰ ਸਾਲ ਤੱਕ ਕਣਕ ਹੋਊਗੀ ਵਿੱਚ। ਤੇ ਇਹ ਮੈਨੂੰ ਲੱਗਦਾ ਜੀ ਡੇਢ ਦੋ ਸਾਲ ਦੇ ਬੂਟੇ ਹਜੇ ਹੈਗੇ ਨੇ ਇਹ। ਤੇ ਆਹ ਵੇਖ ਲਓ ਦੋਸਤੋ, ਵਿੱਚ ਕਣਕ ਆ ਤੇ ਵਿੱਚ ਸਫੈਦੇ ਲੱਗੇ ਹੋਏ ਨੇ, ਤੇ ਘੱਟੋ ਘੱਟ ਵੀ ਇਹਨਾਂ ਨੇ ਤਾਂ ਮੈਨੂੰ ਲੱਗਦਾ ਦੋ ਢਾਈ ਤਿੰਨ ਫੁੱਟ ਤੇ ਲਾ ਰੱਖੇ ਨੇ, ਪਰ ਚਾਰ ਫੁੱਟ ਦੀ ਜਗ੍ਹਾ ਵਿੱਚ ਹੋਣੀ ਚਾਹੀਦੀ ਆ। ਤੁਸੀਂ ਦੇਖ ਸਕਦੇ ਜੀ, ਆਹ ਵੇਖੋ ਤੁਸੀਂ। ਤਾਂ ਕਈਆਂ ਵੀਰਾਂ ਨੇ ਮੈਨੂੰ ਕਿਹਾ ਸੀਗਾ ਯਾਰ ਨਹੀਂ ਐ ਹੋ ਨਹੀਂ ਸਕਦਾ ਮੱਲ੍ਹੀ ਸਾਹਿਬ, ਕਿਤੇ ਬੀਜੀ ਹੈਗੀ ਕਣਕ ਤਾਂ ਵਿਖਾਓ ਸਾਨੂੰ। ਆਹ ਵੇਖ ਲਓ ਦੋਸਤੋ, ਇਹਦੇ ਵਿੱਚ ਕਣਕ ਲੱਗੀ ਹੋਈ ਆ। ਇੱਥੋਂ ਪਾਣੀ ਆਹ ਵੇਖੋ, ਇਹਨਾਂ ਨੇ ਖਾਲਿਆਂ ਤੇ ਵੀ ਲਾ ਰੱਖੇ ਨੇ ਬੂਟੇ। ਆਹ ਦੇਖੋ ਜੀ ਤੁਸੀਂ, ਆਹ ਦੇਖੋ ਤੁਸੀਂ, ਇਹ ਕਿਸਾਨ ਨੇ ਦਿਮਾਗ ਲਾਇਆ ਕਿਉਂਕਿ ਉਹਨੂੰ ਪਤਾ ਸੀਗਾ ਵੀ ਘੱਟੋ ਘੱਟ ਵੀ ਦੋਸਤੋ ਤਿੰਨ ਚਾਰ ਕਿੱਲੇ ਥਾਂ, ਪੰਜ ਕਿੱਲੇ ਥਾਂ 'ਚ ਸਫੈਦੇ ਲੱਗੇ ਹੋਏ ਨੇ। ਤੇ ਇਸ ਤੋਂ ਬਾਅਦ ਜਦੋਂ ਕਣਕ ਵੱਢ ਕੇ ਉਸ ਤੋਂ ਬਾਅਦ ਇਹਦੇ ਵਿੱਚ ਸਬਜ਼ੀ ਲੱਗੇਗੀ। ਆਹ ਤੁਸੀਂ ਦੇਖ ਸਕਦੇ ਦੋਸਤੋ, ਜਿਹੜੇ ਵੀਰ ਕਹਿੰਦੇ ਸੀ ਨਾ ਮੱਲ੍ਹੀ ਸਾਹਿਬ ਇਹ ਨਹੀਂ ਹੋ ਸਕਦਾ, ਤੇ ਆਹ ਵੇਖੋ ਜੀ, ਮੈਂ ਤੁਹਾਨੂੰ ਸਪੈਸ਼ਲ ਚੱਲ ਕੇ ਆਇਆ, ਮੈਂ ਤੁਹਾਨੂੰ ਦਿਖਾਉਣ ਵਾਸਤੇ ਸਪੈਸ਼ਲ ਵੀ ਆਹ ਦੇਖੋ ਲੱਗੇ ਬੂਟੇ ਵਿੱਚ। ਤੇ ਲਾ ਲਓ ਜੀ ਵਿੱਚ ਘੱਟੋ ਘੱਟ ਇਹਨਾਂ ਨੇ ਤਾਂ ਥਾਂ ਹੀ ਥੋੜਾ ਛੱਡਿਆ ਦੋਸਤੋ, ਇਹਨਾਂ ਨੇ ਤਾਂ ਮੈਨੂੰ ਲੱਗਦਾ ਛੇ ਸੱਤ ਛੇ ਸੱਤ ਫੁੱਟ ਦੀ ਦੂਰੀ ਤੇ ਲਾ ਰੱਖੇ ਨੇ, ਇੱਥੋਂ ਲੈ ਕੇ ਛੇ ਸੱਤ ਫੁੱਟ ਦੀ ਦੂਰੀ ਤੇ ਲਾ ਰੱਖੇ ਨੇ। ਤੇ ਬਾਕੀ ਤੁਹਾਨੂੰ ਮੈਂ ਅੰਦਰ ਜਾ ਕੇ ਵਿਖਾ ਦਿੰਨਾ। ਇਧਰੋਂ ਪਾਣੀ ਦਿੰਦੇ ਆ ਜੀ, ਆ ਵੇਖੋ ਨਾਲ ਹੀ ਸਫੈਦੇ ਪਲ ਜਾਂਦੇ ਆ। ਸਫੈਦੇ ਤਾਂ ਦੋਸਤੋ ਫ੍ਰੀ ਪਲਦੇ ਨੇ, ਆਹ ਵੇਖ ਲਓ ਤੁਸੀਂ। ਲਗਭਗ ਵਿੱਚ ਟਰੈਕਟਰ ਟੱਪਣ ਵਾਸਤੇ ਜਗ੍ਹਾ ਹੈਗੀ ਆ ਜੀ, ਯਾਨੀ ਕਿ ਲਾ ਲਓ ਤੁਸੀਂ ਦਸ ਕੁ ਫੁੱਟ ਦੀ ਦੂਰੀ ਤੇ ਲੱਗੇ ਹੋਏ ਨੇ, ਤੇ ਤਿੰਨ ਤਿੰਨ ਚਾਰ ਚਾਰ ਫੁੱਟ ਦੀ ਦੂਰੀ ਤੇ ਸਫੈਦਾ ਇੱਕ ਲੱਗਿਆ ਹੋਇਆ। ਤੇ ਇੱਕ ਕਿੱਲੇ ਦੇ ਵਿੱਚ ਦੋਸਤੋ ਗਿਆਰਾਂ ਸੌ ਬੂਟਾ ਲੱਗਿਆ ਹੋਇਆ ਆ, ਤੁਹਾਡੇ ਸਾਹਮਣੇ ਲੱਗਿਆ। ਤੇ ਡੇਢ ਡੇਢ ਕੁ ਸਾਲ ਦੇ ਬੂਟੇ ਨੇ ਇਹ, ਡੇਢ ਕੁ ਸਾਲ ਦੇ ਬੂਟੇ ਨੇ ਦੋਸਤੋ, ਆਹ ਦੇਖ ਲਓ ਤੁਸੀਂ। ਤਾਂ ਦੋਸਤੋ ਜਿਹੜੇ ਵੀਰ ਕਹਿੰਦੇ ਸੀ ਨਾ ਵੀ ਇਹ ਇਦਾਂ ਨਹੀਂ ਹੋ ਸਕਦਾ, ਤੇ ਜਿੱਦਣ ਇਹ ਬਾਈ ਨੇ ਵੱਢੇ ਨਾ, ਮੈਂ ਉਦਣ ਸਪੈਸ਼ਲ ਆਉਂਗਾ। ਜਿੱਦਣ ਇਹ ਵੀਰ ਨੇ ਵੱਢੇ ਸਫੈਦੇ, ਉਦਣ ਮੈਂ ਤੁਹਾਨੂੰ ਸਪੈਸ਼ਲ ਆਣ ਕੇ ਦਿਖਾਊਂਗਾ ਵੀ ਕਿੰਨੀ ਇਨਕਮ ਆ। ਬਹੁਤ ਇਨਕਮ ਆ, ਪਾਣੀ ਦੀ ਬਚਤ ਆ ਦੋਸਤੋ। ਜੇਕਰ ਤੁਸੀਂ ਝੋਨੇ 'ਚ ਝੋਨਾ ਲਾਓ ਤਾਂ ਕਿੰਨੇ ਪਾਣੀ ਆਪਾਂ ਖਰਾਬ ਕਰਦੇ ਆ, ਤੇ ਇਹ ਸਿਰਫ ਇੱਕ ਫਸਲ ਦਾ ਪਾਣੀ ਖਰਾਬ ਕਰੂਗਾ। ਇੱਕ ਝੋਨੇ 'ਚ ਜਿੰਨਾ ਤੁਸੀਂ ਇੱਕ ਝੋਨਾ ਪਾਲਣ ਵੇਲੇ ਜਿੰਨਾ ਪਾਣੀ ਤੁਸੀਂ ਵੇਸਟ ਕਰੋਗੇ ਨਾ, ਓਨਾ ਪਾਣੀ ਇਹ ਸਫੈਦਿਆਂ ਨੇ ਪੰਜਾਂ ਸਾਲਾਂ ਦੇ ਵਿੱਚ ਲੈਣਾ। ਆਹ ਦੇਖ ਲਓ ਜੀ, ਵਿੱਚ ਕਣਕ ਹੋਈ ਖੜੀ ਆ, ਵੇਖੋ ਕਣਕ ਬਹੁਤ ਸੋਹਣੀ ਆ। ਤੇ ਕਣਕ ਵੱਢਣਗੇ ਤੇ ਕੱਢਣਗੇ, ਨਾਲੇ ਤੂੜੀ ਬਣੂਗੀ, ਨਾਲੇ ਕਣਕ ਵੀ ਉਨੀ ਝੜ ਜਾਣੀ ਆ। ਮੈਨੂੰ ਲੱਗਦਾ ਨਹੀਂ ਵੀ ਤੀਹ ਪੈਂਤੀ ਚਾਲੀ ਮਣ ਕਣਕ ਵੱਟ ਤੇ ਆ ਦੋਸਤੋ, ਤੇ ਕਣਕ ਵੀ ਬਹੁਤ ਵਧੀਆ ਖੜੀ ਆ। ਵੀਡੀਓ ਚੰਗੀ ਲੱਗੀ ਤਾਂ ਦੋਸਤੋ ਸ਼ੇਅਰ ਜ਼ਰੂਰ ਕਰ ਦਿਓ।